ਹਨਾ।
ਕਮਲ, ਆ ਇੰਜਨ ਕਾਹਦਾ ਹੈਗਾ?
Cruze ਦਾ।
Cruze ਦਾ ਤਾਂ ਹੈਗਾ, ਇਸੇ ਜਗ੍ਹਾ ਇਹ।
ਬੋਸ਼ ਦਾ।
ਹੁਣ ਇਹ ਚ ਕਾਹਦਾ ਲਾਤਾ ਤੈਂ?
ਇਹ ਬੋਸ਼ ਦਾ।
ਫਰਕ ਕੀ ਹੈ ਦੋਨਾਂ ਚ?
ਮੋਬਾਈਲ ਗੰਦਗੀ।
ਪਹਿਲਾਂ ਵਾਲਾ ਫਰਕ ਦੱਸ, ਜ਼ੋਰ ਜ਼ੋਰ ਜ਼ਿਆਦਾ ਹੋ ਗਿਆ ਉਹਦੇ ਚ।
ਜ਼ੋਰ ਜ਼ਿਆਦਾ ਹੋ ਗਿਆ ਬਈ।
ਕਿਉਂ, ਕੀ ਗੱਲ, ਜ਼ੋਰ ਨੂੰ ਸੁਪਰ ਸੀਡਰ ਪਾ ਕੇ ਭੈਣ ਚੋਦ ਦੀ ਕਣਕ ਬੀਜਣੀ ਕਰਾਈ ਦਿੱਤਾ।
ਪਤਾ ਬੀਜਣੀ ਪਈ ਹੈ ਭੈਣ ਐ ਐ ਉਰੇ ਬਈ ਹੁਣ।
ਚੰਗੀ ਭੈਣ ਚੋਦ ਚੰਗੀ ਭਲੀ ਚੱਲਦੀ ਸੀ ਖਾਨ ਆ ਕਮਲਾ, ਚੱਲਦੀ ਸੀ ਨਾ ਇਹਦੇ ਨਾਲ। ਗੇਅਰ ਬਦਲਦਾ ਕਿਧਰੀ, ਕਿਉਂ ਕੀ ਗੇਅਰ ਲੋ ਗੇਅਰ ਲਾਇਆ ਨਾਲ ਛੋਟਾ ਗੇਅਰ ਲਾਇਆ? ਮੈਨੂੰ ਐ ਦੱਸ ਵੀ ਹੌਲੀ ਤੋਰਾ ਤੋਰਾ ਕਢਾ ਦੂਗੀ ਇਹ। ਤੀਜਾ ਗੇਅਰ ਲਾਤਾ ਬਈ, ਚੱਲ ਅਸੀਂ ਨੇ ਲੋ ਹਾਈ ਦੇ ਵਿਚਾਲੇ ਮੀਡੀਅਮ ਲਾਤਾ।
ਇਹ ਨਾ ਗਗਨ ਨੂੰ ਬਹੁਤ ਫਰਕ ਪੈ ਜਾਂਦਾ ਗੱਡੀ ਨਾਲ ਯਾਰ।
ਕਰ ਕੀ ਦਿੱਤਾ ਮੈਨੂੰ ਐ ਸਮਝਾਤਾ ਤੇ ਮੈਂ ਵੀ ਕਰਾ ਲਾਂ।
ਬਸ ਆਪਣੇ ਵਿੱਚ ਨਾ ਇਹਦੇ ਵਿੱਚ ਕੋਈ ਚੀਜ਼ ਇਹੋ ਜਿਹੀ ਪਾਈ ਹੈ ਵੀ ਗੱਡੀ ਜਿਹੜੀ ਲਵੇ ਨਹੀਂ ਲੱਗਣੀ ਗੱਡੀ।
ਕਿੰਨੀ ਕੁ ਭੱਜਣ ਲਾਤੀ ਹੁਣ ਇਹ?
ਬਸ ਦੋ ਸੌ ਵੀਹ ਪਲੱਸ।
ਜੇ ਮੀਟਰ ਦੇ ਸੂਈ ਐ ਲੱਗ ਜੂਗੀ, ਸੂਈ ਤੋੜ ਦੋਗੇ ਮੀਟਰ ਵਾਲੀ ਵੀ ਗਾਲ ਲੱਗ ਜਾਏਗਾ ਹੈ।
ਨਾ ਬਸ ਉਹਦਾ ਘਰੇ ਕਹਿ ਕੇ ਆਇਆ ਕਰੋ, ਮੇਰਾ ਪਾਣੀ ਨਾ ਪਾਇਆ ਕਿਤੇ।
ਆ ਰੋਜ਼ ਕਹਿ ਕਹਿ ਕੇ ਹੁੰਦਾ ਘਰੇ ਵੀ ਮੈਂ ਗੱਡੀ ਦਾ ਕੰਮ ਇਹੋ ਜਿਹਾ ਕਰਾ ਰਿਹਾ
ਭੈਣ ਦੇ ਨੇ ਬਾਹਰ ਕਹੀ ਜਾਂਦੇ ਲੋਕ।
ਜੇ ਮੈਂ ਮੁੜਾ ਕੇ ਨਾ ਮੁੜਾ।
ਵੀ ਮੇਰਾ ਆਟਾ ਪਾਣੀ ਪਾਇਓ ਨਾ, ਪਿਆਇਓ ਨਾ ਮੇਰਾ ਆਟਾ, ਮੇਰੇ ਹਿੱਸੇ ਦਾ ਕਣਕ ਪਿਆਇਓ ਨਾ ਮੇਰੀ। ਹੂੰ ਹੁਣ ਫਿਰ ਕਦੋਂ ਚੱਲ ਪੂਗੀ ਇਹ?
ਲਗਾ ਲਾਂਗੇ ਅੱਜ ਬਈ।
ਟਰਾਈ ਲਈਏ ਫਿਰ ਇਹਦੀ ਇੱਕ ਅੱਧੇ ਦਿਨ ਚ।
ਅੱਜ ਹੀ ਲੈ ਲਾਂਗੇ। ਇਹਨੂੰ ਕਰ ਦੇ ਮੜਾ ਕੰਮ ਨੂੰ ਲਵੇ ਲੱਗਣ ਦੇ।
ਬਾਕੀ ਹੋਰ ਵੀ ਖਾਣ ਦੀ ਸਿਫਤ ਹੈਗਾ, ਇੰਜਣ ਦਾ ਇਹਨੇ ਚੱਕ ਕੇ ਲਿਆਉਂਦਾ, ਇੰਜਣ ਦਾ ਇਹਨੇ ਚੱਕ ਕੇ ਲਿਆਉਂਦਾ ਲਿਆਉਂਦਾ।
ਮੈਂ ਕਹਿੰਦਾ ਬਈ ਇੱਕ ਗੱਡੀ ਗੱਡੀ ਰਾਤ ਜਿਹੜੀ ਹੁਣ ਗੱਡੀ ਆਈ ਸੀ, ਇਹ ਤੜਕੇ ਆ ਹੁਣ ਇਹ ਗੱਡੀ ਜਿਹੜੀ ਰਾਤ ਆਈ ਸੀ, ਮੈਨੂੰ ਕਹਿੰਦਾ ਐਂ ਕਰਕੇ, ਕਹਿੰਦਾ ਸ਼ੀਸ਼ਾ ਨੀ ਚੜਦਾ। ਮੈਂ ਲਵੇ ਲੱਗਿਆ, ਉਹ ਸਾਲਾ ਆਪਦੇ ਆਪ ਚੜ ਗਿਆ।
ਆਹ ਤਾਂ ਤੁਹਾਡਾ ਮਿਸਤਰੀ ਹੋਣ ਦਾ ਆਹ ਤਾਂ ਤੁਹਾਡਾ ਮਿਸਤਰੀ ਹੋਣ ਦਾ ਪੂਰਾ ਫਾਇਦਾ ਹੈਗਾ।
ਵੀ ਡਰਦੀਆਂ ਨੇ ਗੱਡੀਆਂ ਕੁਝ ਬਹੁਤ ਫਰਕ ਆ।
ਇੱਕ ਹੋਰ ਵੀ ਗੱਲ ਹੈ, ਜਿੰਨਾ ਚਿਰ ਤੇਰੇ ਲਵੇ Cruze ਰਹੂਗੀ ਮੈਨੂੰ ਬਹੁਤ ਸੁੱਖ ਹੈਗਾ।
ਹਾਂ
ਪਤਾ ਕਿਉਂ? ਕਿਉਂ ਜਿੱਦੇ ਇਹਨੇ ਤੈਂ ਉਰਾਂ ਪਰਾਂ ਕਰਤੀ ਹੈ, ਇਹਨੇ ਕੰਮ ਛੱਡ ਜਾਣਾ ਕਰਨਾ।
ਹਾਂ
ਮੈਂ ਮੈਂ ਕਿੱਥੇ ਦਿਖਾਊਂ ਹੁਣ ਤੇਰੇ ਵਾਲੀ ਨਾਲ ਲਾਗੇ ਲਾਗੇ ਮੇਰੀ ਵੀ ਸਮਾਰੀ ਜਾਂਦੀ ਹੈ। ਬਾਕੀ ਮੈਨੂੰ ਐ ਦੱਸ, ਹੁਣ ਈਜ਼ੀਆਰ ਵਾਲ ਸਾਫ਼ ਕਰਾਤਾ ਇਹਦਾ?
ਉੱਪਰ ਯਾਰ ਬਹੁਤ ਦਾ ਪਿਆ।
ਦੇਖੇਗਾ ਖੋਲ ਕੇ ਕਾਮਲਾ ਆਪਣੇ ਵਾਲੇ ਦਾ ਦੇਖੇਗਾ ਬਈ?
ਹੂੰ
ਮੈਂ ਆਪਣੇ ਕੀ ਲੋੜ ਹੈ?
ਇਹ ਮੈਨੂੰ ਇਹੀ ਕਹਿਣਾ, ਕਹਿੰਦਾ ਲੋੜ ਨਹੀਂ ਮੈਨੂੰ ਯਾਰ, ਵਹਿਮ ਹੈ ਸਾਲਾ ਯਾਰ।
ਨਹੀਂ ਨਹੀਂ, ਲੋੜ ਨਹੀਂ।
ਮੈਂ ਤਾਂ ਸਾਫ ਹੈ।
ਇਹਦੇ ਵਿੱਚ ਸਮਾਨ ਬਾਹਲਾ ਫਸ ਜਾਂਦਾ ਕਮਲ, ਕਹਿੰਦੇ ਲੱਖ ਕਿਲੋਮੀਟਰ ਤੇ ਕਹਿੰਦੇ ਖਲਾ ਕੇ ਦੇਖ ਲਵੇ, ਇੱਕ ਲੱਖ ਚੱਲ ਗਈ।
ਇਹ ਖਰਾਬ ਹੋ ਕੇ ਦੇਣਾ, ਲੋੜ ਨਹੀਂ।
ਆਹ ਕਿਹਨੇ ਕਰਤਾ ਬਈ?
ਇਹ ਤਾਂ ਮੈਨੂੰ ਐ ਲੱਗਦਾ ਖਾਨ ਇਹ ਉਹ ਇੰਜਨ ਨਹੀਂ, ਇਹਦਾ ਆਡੀ ਦਾ ਇੰਜਨ ਲੱਗਦਾ ਯਾਰ ਮੈਨੂੰ। ਅਹ ਛੋਟੀ ਆਡੀ ਦਾ ਇੰਜਨ ਹੈ ਨਾ ਖਾਨ ਇਹ।
ਯੈਸ।
ਇਹ ਬੈਲਟਾਂ ਬੂਲਟਾਂ ਉਵੇਂ ਹੀ ਆ ਗਿਆ ਫਿਰ, ਸਹੀ ਯਾਰ।
ਹੂੰ
ਕਮਲ ਸੱਚੀ ਬਦਲਦਾ ਇੰਜਨ ਇਹ।
ਬੰਦ ਕਰਦੇ, ਕੋਈ ਨਾ ਵੀਡੀਓ ਬਹੁਤ ਹੋ ਗਈ।
ਥੋੜਾ ਜਿਹਾ ਤੇਲ ਫਿਰ ਕੀ ਕਿਹੜਾ ਲਾਇਆਗਾ?
ਇਹ ਲੈ ਆਇਆ
ਮੈਨੂਅਲ ਹੀ ਲਾਇਆ। ਲਾਉਣ ਬੈਠਾ ਸੀ ਦੂਜੇ ਹੀ ਲਾਉਣਾ, ਇੱਕ ਕਿੱਲੇ ਵਾਲਾ, ਇੱਕ ਕਿੱਲੇ ਵਾਲਾ ਲਾਤਾ ਹੁੰਦਾ
ਹੂੰ ਭਾਰ ਵੀ ਦੇਖ ਲੈ ਕਿਤਨਾ ਮੈਨੂੰ।
ਅੱਸੀ ਹਜ਼ਾਰ ਦਾ।
ਹੈ ਓਏ, ਉਹਨੇ ਦੀ ਗੱਡੀ ਹੈ ਕਹਿੰਦੇ, ਉਹਨੇ ਦੀ ਆਟੋਮੈਟਿਕ ਗੇਅਰ ਹੈ ਕਹਿੰਦੇ। ਨਹੀਂ ਯਾਰ, ਕਾਰ ਤਾਂ ਭੈਣ ਚੋ ਖਾਣ ਵਾਲੀ ਪੂਰੀ ਘੈਂਟ ਹੈ। ਮੈਂ ਚਲਾ ਕੇ ਦੇਖੀ ਆਪ, ਡੱਗ ਤੇ ਲੈ ਕੇ ਗਿਆ ਸੀ, ਦੱਸਦੀ ਹੈ ਵੀ ਹਾਂ ਮੈਂ ਹੈਗੀ ਆ। ਲਵੇ ਲਾਉਣ ਵਾਲੇ ਦਸ ਘਰਾਂ ਨੂੰ ਪਤਾ ਲੱਗਦਾ ਸੀ ਵੀ ਗੱਡੀ ਆ ਗਈ। ਝੜ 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 ਸਾਲੀ ਗੇਅਰ ਪਾਉਂਦੇ ਵੇਲੇ ਇੱਕ ਦਿਨ ਕਰ ਕਰਦੀ ਆਵਾਜ਼ ਆ ਗਈ। ਕਮਲ ਮੰਗ ਤੇ ਤੋੜਤਾ ਕੁਛ। ਮੈਂ ਇਹਨੂੰ ਕਿਹਾ, ਮੰਗ ਕਿਉਂ ਹੈ? ਕਹਿੰਦਾ ਪਾ ਦੇ ਪਾ ਦੇ ਹੀ ਪੈਂਦਾ ਆ ਇਹਦੇ ਪੈਂਦਾ ਲਾਟਰੀ।
ਉਹ ਫਿਰ ਉਹੀ ਉਹੀ ਹਟਾਉਣ ਵਾਸਤੇ ਆਪਣੇ ਇਹਦਾ ਗੇਅਰ ਬਦਲ
ਬਾ ਵਧੀਆ ਰਿਹਾ ਯਾਰ, ਇਹਦਾ ਜ਼ਰੂਰੀ ਹੈ ਜਿਹੜਾ ਆਪਦਾ ਸਾਧਨ ਹੈ। ਜਦੋਂ ਆਪਦਾ ਹੀ ਨਹੀਂ ਲੋਟ ਆ, ਦੂਜੇ ਨੂੰ ਕੀ ਲੋਟ ਕਰੂ ਕੋਈ ਕਿ ਨਹੀਂ?
ਉਹ ਤਾਂ ਚੱਕ ਗਿਆ, ਉਹ ਤਾਂ ਚੱਕ ਗਿਆ।
ਇਹ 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 ਮੁੰਡੇ ਭਾਈ ਆ ਕਮਲਾ ਦੇ, ਇਹ ਮੁੰਡੇ ਭਾਈ ਕਰੂਜ਼ੇ ਵਾਲੇ ਨੇ।
ਇਹ ਪੱਟ ਪੱਟ ਰੱਖ ਲੈਟ ਪੱਟ ਬਾਈ।
ਜੇ ਕੋਈ cruze ਨਹੀਂ ਨਾ ਠੀਕ ਹੁੰਦੀ, ਧੜਕਦੀ ਐ ਕਰਦੀ ਆ ਮਾੜੀ ਮੋਟੀ ਕੋਈ ਜਮਾ, ਮੈਂ ਕਹਣਾ ਐ ਲਾ ਦਿੰਦੇ ਨੇ, ਸੁਸਰੀ ਵਾਂਗੂ ਸਮਾਰਦੇ ਨੇ। ਇੰਜਣ ਦੀ ਆਵਾਜ਼ ਹੀ ਨਹੀਂ ਆਉਂਦੀ, ਇੰਜਣ ਸਟਾਰਟ ਰਹੂ ਨਾ ਪਲੈਟੀਨਾ ਮੋਟਰਸਾਈਕਲ ਖੜਾ ਹੁੰਦਾ ਹੁੰਦਾ ਖੜਕਾ ਇੰਜਣ ਦਾ ਭਾਈ। ਕੋਈ ਇਹੋ ਜਿਹੀ ਗੱਲ ਨਹੀਂ।
ਕਰ ਦਿੰਦੇ
ਸ਼ਹਿਰ ਦੁਕਾਨ ਹੈ ਇਹਨਾਂ ਦੀ, ਸੋਨਾਲੀਕਾ ਏਜੰਸੀ ਤੋਂ ਗਾਹਾਂ ਸੱਜੇ ਹੱਥ ਹੈਗੀ। ਸਾਹਮਣੇ ਖੜੇ ਹੁੰਦੇ ਨੇ, ਦੋਨੇ ਹੀ ਹੁੰਦੇ ਨੇ ਸਾਹਮਣੇ ਹੁੰਦੇ ਨੇ ਪ੍ਰੇਤ ਇਹ ਦੋਨੇ। ਪਰ ਬੰਦੇ ਹੀਰੇ ਬੰਦੇ ਯਾਰ, ਘੈਂਟ ਬੰਦੇ।
ਬੜਾ ਹੋ ਗਿਆ।
ਇਹ ਨਹੀਂ ਹੈਗਾ ਵੀ ਐਂ ਊਂ ਹੀ ਗਲ ਵੜਤਾ ਹਨਾ ਅਗਲੇ ਦਾ। ਜੇ ਦਸ ਹਜ਼ਾਰ ਦਾ ਕੰਮ ਹੈ, ਅਗਲੇ ਦਾ ਹਜ਼ਾਰ ਚ ਸਾਰਨ ਦੀ ਕੋਸ਼ਿਸ਼ ਕਰਦੇ ਨੇ ਵੀ ਘੱਟ ਤੋਂ ਘੱਟ ਸਰ ਜੇ। ਵੀ ਇਹ ਤਾਂ ਪਹਿਲੀ ਅਗਲਾ ਇੱਕ ਤਾਂ ਢੱਠਾ ਬੰਨੀ ਖੜਾ ਘਰੇ ਹੈ, ਨਾ ਇਹ ਦੁੱਧ ਦਿੰਦਾ ਹੈ, ਹੈਂ, ਨਾ ਇਹ ਕੋਈ ਹੋਰ ਕੰਮ ਆਉਂਦੀ ਹੈ। ਪੰਜ ਹਜ਼ਾਰ ਦੀ ਇਹਦੀ ਐਵਰੇਜ ਆ, ਛੇ ਦੀ ਹੋਊ, ਵੱਧ ਤੋਂ ਵੱਧ ਦਸ ਦੀ ਹੋਊਗੀ, ਇਹ ਤੋਂ ਵੱਧ ਨਹੀਂ ਦਿੰਦੀ। ਜੇ ਕੋਈ ਕਹਿੰਦਾ ਵੀ ਮੇਰੇ ਤਾਂ ਬਾਹਲੀ ਐਵਰੇਜ ਹੈ, ਸਾਡੇ ਘਰੇ ਭਾਈ ਦੋ ਤਿੰਨ ਖੜੀਆਂ ਨੇ ਹੋਰ, ਕਿਸੇ ਦੀ ਦਸ ਤੋਂ ਵੱਧ ਨਹੀਂ ਹੈਗੀ। ਬਾਕੀ ਜਦੋਂ ਹੱਥ ਲੱਗਦਾ ਤੇ ਦੋ ਹਜ਼ਾਰ ਤਾਂ ਊਂ ਹੀ ਲੱਗ ਜਾਂਦਾ ਹੈਗਾ ਸਮਰਾਈ ਦੀ, ਮਿਸਤਰੀ ਲੈ ਲੈਂਦਾ ਇਹਨਾਂ ਦਾ। ਬਾਕੀ ਘੈਂਟ ਹੈ ਕੰਮ, ਗੱਡੀ ਨਹੀਂ ਮਾੜੀ ਹੈਗੀ। ਆਹੀ ਬਸ ਇਹੀ ਹੌਸਲਾ ਲਈ ਫਿਰਦਾ ਇਹਨੂੰ ਵੀ ਕਾਰ ਨਹੀਂ ਮਾੜੀ, ਬਸ ਕਾਰ ਸਵਾਦ ਦਿੰਦੀ ਹੈ ਚਲਾਉਣ 'ਚ, ਇਹੀ ਹੌਸਲੇ ਨਾਲ ਲਈ ਫਿਰਦਾ ਅਗਲਾ। ਪਰ ਜਿਹਨੇ ਨੇ ਬਈ ਇਹ ਲਈ ਹੈ, ਉਹਨੂੰ ਦੂਜੀ ਨਹੀਂ ਵਧੀਆ ਲੱਗਦੀ, ਕ੍ਰਿਸਟਾ ਵੀ ਨਹੀਂ ਨੋਵਾ ਵਧੀਆ ਲੱਗਦੀ ਆਟੋਮੈਟਿਕ ਜਦੋਂ ਇਹ ਚਲਾ ਲਈ ਗਿਰਾ ਹੂੰ।
ਸਹੀ ਗੱਲ ਆ।
ਬਾਕੀ ਆ ਮੁੰਡਾ ਮਿਸਤਰੀ ਆਪਣਾ ਆਇਆ, ਦਿਖਾ ਦੇ ਇੱਧਰ ਕਰਕੇ। ਇਹ ਮੁੰਡਾ ਇਲੈਕਟ੍ਰੀਸ਼ਨ ਹੈਗਾ, ਲਾਈਟ ਦਾ ਕੰਮ ਕਰਦਾ ਹੈਗਾ। ਜੀਬਾਂ ਨਾ ਕੱਢ ਓਏ, ਹੱਸ ਕੇ ਆ ਕਹਿ ਮਾੜਾ ਵੀ ਹਾਂ ਕਰਦੇ ਆ ਭਾਈ ਜ਼ਿੰਮੇਵਾਰੀ ਨਾਲ।
ਕਰਦੇ ਆਂ ਜੀ, ਜ਼ਿੰਮੇਵਾਰੀ ਨਾਲ ਕਰਦੇ
ਇਹ ਮੁੰਡਾ ਹੈਗਾ ਜੀ ਰਿਪੇਅਰ ਵਾਲਾ, ਆਹ ਬਾਈ ਰਿਪੇਅਰ ਵਾਲਾ। ਕੋਈ ਕਸ਼ਟ ਹੋਵੇ ਲਾ ਅਸੀਂ ਖੜੇ ਹਾਂ, ਅਸੀਂ ਗਰੰਟੀ ਦਿੰਦੇ ਹਾਂ, ਆਪਦੀ ਜ਼ਿੰਮੇਵਾਰੀ ਦਿੰਦੇ ਆਂਗੇ। ਜੇ ਨਾ ਠੀਕ ਹੋਵੇ ਅਸੀਂ ਸਾਰੇ ਅਸੀਂ ਪੈਸੇ ਦੇਵਾਂਗੇ ਸਾਰੇ ਸਮਰਾਈ ਦੇ, ਜ਼ਿੰਮੇਵਾਰੀ ਆ ਪੂਰੀ ਆਪਣੀ। ਹੀਰੇ ਬੰਦੇ ਨੇ, ਕੋਈ ਕਾਨਮੀਨ ਨਹੀਂ। ਜੇ ਕੋਈ ਗੱਲ ਹੋਊਗੀ ਸਿੱਧਾ ਦੱਸ ਦੇਣਗੇ। ਸਮਾਨ ਲਿਆਉਣਾ ਤੁਸੀਂ ਆਪ ਲਿਆ ਸਕਦੇ ਹੋ, ਕੋਈ ਚੱਕਰ ਨਹੀਂ, ਇਹਨਾਂ ਨੂੰ ਕੋਈ ਲਾਲਚ ਨਹੀਂ। ਬਾਕੀ ਬਾਈ ਯਾਰ ਜਿਹਨੇ ਹੁਣ ਸਵਿਫਟਾਂ ਰੱਖੀਆਂ ਨੇ ਹਨਾ, ਜਾਂ ਹੋਰ ਗੱਡੀ ਆ ਕੋਈ, ਆਪਾਂ ਮਾੜੀ ਨਹੀਂ ਕਹਿੰਦੇ। ਉਹ ਅਗਲਾ ਉਹੀ ਕਹਿੰਦਾ ਹੁੰਦਾ ਅਗਲਾ, ਇਹਦਾ ਤਾਂ ਬਈ ਸਮਾਨ ਨਹੀਂ ਮਿਲਦਾ। ਬਾਈ ਕੁੱਲ ਚੀਜ਼ ਮਿਲਦੀ ਹੈਗੀ, ਬਾਈ ਕੁੱਲ ਚੀਜ਼ ਮਿਲਦੀ ਹੈਗੀ।
ਜਿਹਦੇ ਪੂਰਾ ਨਹੀਂ ਹੁੰਦਾ।
ਬੰਦੇ 'ਚ ਦਮ ਚਾਹੀਦਾ ਗਾ, ਇੰਜਣ ਗੇਅਰ ਤੱਕ ਮਿਲ ਜਾਂਦਾ, ਸਾਰਾ ਕੁਝ ਮਿਲ ਜਾਂਦਾ ਗਾ, ਕੱਲਾ ਕੱਲਾ ਨਟ ਵੀ ਮਿਲ ਜਾਂਦਾ ਗਾ।
ਆ ਗਿਆ ਆ ਨਾ ਆਵੇ ਯਾਰ ਇੱਕ ਮਿੰਟ।
ਬੰਦੇ 'ਚ ਬੰਦੇ 'ਚ ਕਣ ਕੰਡਾ ਚਾਹੀਦਾ ਬੰਦੇ 'ਚ। ਆਪਾਂ ਕਹਿੰਦੇ ਨਹੀਂ ਹੁੰਦੇ ਕਿ ਤੰਤ ਹੈਗਾ ਤੇਰੇ 'ਚ, ਕਿ ਉਹ ਤੰਤ ਚਾਹੀਦਾ ਬਸ।
ਸਮਾਨ ਲੈਣ ਨੂੰ ਕਿ ਨਹੀਂ? ਖਾਣ ਖਾਣ ਕੀ ਨਹੀਂ ਮਿਲਦਾ? ਸਾਰਾ ਕੁਝ ਮਿਲਦਾ ਹੈਗਾ।
ਸਾਰਾ ਕੁਝ ਮਿਲਦਾ ਬਾਈ।
ਬੰਦੇ ਦੀਆਂ ਲੱਤਾਂ ਨਾਲ ਕੀਰਤਨ ਕਰਨਾ, ਆਏ ਨਾ ਕੀਰਤਨ ਨਾ ਕਰਨ। ਜਦੋਂ ਕੰਮ ਕਰਾਉਣ ਲੱਗੇ ਕਰਦਾ, ਐ ਕੀਰਤਨ ਨਾ ਕਰਨ। ਸਾਰਾ ਕੁਝ ਮਿਲਦਾ ਹੈਗਾ, ਬੰਦੇ ਦਾ ਦਮ ਚਾਹੀਦਾ। ਬਾਕੀ ਖਾਣ ਕੋਈ ਮਰਜ਼ੀ ਬੰਦਾ ਆਵੇ, ਠੀਕ ਹੈ, ਜਮਾ ਜਾਇਜ਼ ਪੈਸੇ 'ਚ ਕੰਮ ਜਿਵੇਂ ਮੇਰਾ ਹੁੰਦਾ ਉਵੇਂ ਭਾਈਆਂ ਵਾਂਗੂ, ਠੀਕ ਹੈ?
ਠੀਕ ਹੈ ਬਾਈ। ਨਾ ਸਹੀ ਗੱਲ।
ਠੀਕ ਹੈ ਕਮਲ, ਬਥੇਰੀ ਪੀ ਲਈ ਚਾਹ, ਹੁਣ ਸਿਰ ਤੇ ਕੱਪਾਂ। ਲੈ ਵੀ ਠੀਕ ਹੈ, ਇੱਥੇ ਹੁਣ ਨੰਬਰ ਇਹਨਾਂ ਦੇ ਬਈ ਸਕਰੀਨ ਤੇ ਲਾ ਦਾਂਗੇ। ਲੈ ਵੀ ਮੁੰਡਾ, ਗੱਲ ਸੁਣ ਮੇਰੀ।